ਸ਼ੈੱਡ ਵਾਲਾ ਜੀ ਆਪਣਾ 60 ਬਾਈ 44 ਦਾ ਜੀ ਜਿਹੜਾ ਛਤਾ ਆ ਜੀ, 90 ਤੋਂ 95 ਕਿਲੋ ਪੈ ਰਿਹਾ ਜੀ ਦੁੱਧ ਜੀ।
ਅੱਛਾ ਅੱਛਾ, ਮੰਨ ਲਾ ਸਣੇ ਮਈਆਂ ਦਾ ਤੇ ਗਾਈਆਂ ਦਾ ਹੁਣ ਦੋ ਟਾਈਮ ਪੱਠੇ ਪਾਉਣੇ ਕਈ ਲੋਕ, ਹੁਣ ਅਸੀਂ ਵੀ ਤਿੰਨ ਟਾਈਮ ਹੀ ਪਾਉਣੇ।
ਹਾਂਜੀ ਹਾਂਜੀ ਹਾਂਜੀ, ਦੋ ਟਾਈਮ ਪੱਠੇ ਪਾਉਣੇ। ਹਾਂਜੀ ਹਾਂਜੀ, ਦੋ ਟਾਈਮ।
ਹਾਂਜੀ ਦੋਸਤੋ, ਅੱਜ ਦਿਖਾਉਣੇ ਤੁਹਾਨੂੰ 50 ਗਾਵਾਂ ਵਾਲਾ ਫਾਰਮ, ਜੋ ਕਿ ਬਹੁਤ ਘੱਟ ਖਰਚੇ ਦੇ ਵਿੱਚ ਤਿਆਰ ਹੋਇਆ ਤੇ ਤੁਹਾਡੀ ਪਸ਼ੂ ਸਾਂਭਣ ਦੇ ਵਿੱਚ ਖੇਚਲ ਵੀ ਬਹੁਤ ਘੱਟ ਹੋਊਗੀ, ਇਸ ਤਕਨੀਕ ਦੇ ਨਾਲ ਤਿਆਰ ਕੀਤਾ ਹੈ। ਅੱਜ ਅਸੀਂ ਪਹੁੰਚੇ ਹਾਂ ਸਾਡੇ ਪਿੰਡ ਸਾਹਿਬ ਚੰਦ ਦੇ ਬਹੁਤ ਹੀ ਸਫਲ dairyfarm, ਜੋ ਕਿ ਸਿਰਫ 4-5 ਪਸ਼ੂਆਂ ਤੋਂ ਉਹਨਾਂ ਨੇ ਕੰਮ ਸ਼ੁਰੂ ਕੀਤਾ ਸੀਗਾ ਤੇ ਅੱਜ 25 ਪਸ਼ੂਆਂ ਤੱਕ ਪਹੁੰਚ ਚੁੱਕੇ ਹੈ। ਤੇ ਉਸ ਤੋਂ ਬਾਅਦ ਜਿਹੜਾ ਫਾਰਮ ਤਿਆਰ ਕੀਤਾ ਇਹਨਾਂ ਨੇ ਅੱਗੇ ਹੋਰ ਫਿਊਚਰ ਦੇ ਵਿੱਚ ਪਸ਼ੂ ਵਧਾਉਣ ਵਾਸਤੇ, ਜਿਹੜਾ 50 ਗਾਵਾਂ ਦਾ ਫਾਰਮ ਬਣਿਆ ਹੋਇਆ ਤੁਸੀਂ ਵੇਖ ਰਹੇ ਹੋ ਵੀਡੀਓ ਦੇ ਵਿੱਚ। ਤੇ ਪੂਰੀ ਡਿਟੇਲ ਦੇ ਵਿੱਚ ਇਸ ਵੀਡੀਓ ਵਿੱਚ ਸਮਝਾਵਾਂਗੇ ਤੁਹਾਨੂੰ ਵੀ ਕਿਸ ਤਰ੍ਹਾਂ ਤੁਸੀਂ ਘੱਟ ਖਰਚੇ ਦੇ ਵਿੱਚ ਵਧੀਆ ਫਾਰਮ ਤਿਆਰ ਕਰ ਸਕਦੇ ਹੋ ਤੇ ਪੂਰਾ ਸਹੂਲਤ ਦੇਊਗਾ, ਕਿਉਂਕਿ ਇਹ ਤੁਸੀਂ ਦੇਖ ਸਕਦੇ ਹੋ ਉੱਪਰ ਬਣਿਆ, ਤਾਂ ਨੂੰ ਕਰ ਦੋ ਮਾੜੀ ਵੀਡੀਓ, ਇਹ ਸਰਕਾਨੇ ਦੇ ਨਾਲ ਤਿਆਰ ਕੀਤਾ ਹੋਇਆ, ਗਰਮੀਆਂ ਦੇ ਵਿੱਚ ਠੰਡਾ ਰਹੂਗਾ, ਸਿਆਲਾਂ ਦੇ ਵਿੱਚ ਜਿਹੜਾ ਨਿੱਘਾ ਰਹੂਗਾ। ਤੇ ਆਜੋ ਗੱਲਬਾਤ ਕਰਦੇ ਆਂ ਜਿਹਦਾ ਇਹ ਫਾਰਮ ਆ ਬੰਦੇ ਦਾ। ਹਾਂਜੀ ਤਾਰੀ ਸਿੰਘ ਜੀ, ਦੱਸੋ ਪਹਿਲਾਂ ਕਿੰਨੇ ਖਰਚੇ ਦੇ ਵਿੱਚ ਇਹ ਤਿਆਰ ਕੀਤਾ ਹੈਗਾ?
ਇਹ ਜੀ ਖਰਚਾ 3,20,000 ਦੇ ਵਿੱਚ ਮਤਲਬ ਤਿਆਰ ਹੋ ਗਿਆ ਸਾਰਾ, ਸਣੇ ਜਾਲੀ ਲਾ ਕੇ ਜੀ ਤੇ ਇੱਟ ਤੋਂ ਲੈ ਕੇ ਲੋਹਾ ਸਾਰਾ ਜੀ।
ਅੱਛਾ ਠੀਕ ਹੈ, ਤੇ ਮੰਨ ਲਓ ਵੀ ਕੀ ਸੋਚ ਕੇ ਪਾਇਆ ਮੰਨ ਲਾ ਸਰਕਾਨੇ ਦਾ ਵੀ ਇਹ ਠੰਡਾ ਰਹੂਗਾ ਤਾਂ ਕਰਕੇ?
ਇਹ ਸੋਚ ਕੇ ਆਏ ਪਾਇਆ ਜੀ, ਪਹਿਲਾਂ ਆਪਾਂ ਅਬੁਲ ਖਰਾਨੇ ਕਲਾਸਾਂ ਲਵਾ ਕੇ ਆਏ ਸੀਗੇ ਜੀ।
ਅੱਛਾ
ਆਪਣੇ ਪਿੰਡੋਂ ਇਹ ਮੁੰਡਾ ਮੁਲਾਜ਼ਮ ਆ ਮਨਪ੍ਰੀਤ, ਤੇ ਉਹ ਆਪਣਾ ਖਾਸ ਲਿਹਾਜੀ ਵੀ ਹੈ ਮੁੰਡਾ ਜੀ ਖਾਸ, ਤੇ ਉਹਨਾਂ ਨੇ ਮੈਨੂੰ ਕਿਹਾ ਸੀਗਾ ਜੀ, ਮੰਨ ਲਓ ਡਾਇਰੈਕਸ਼ਨ ਦਿੱਤੀ।
ਅੱਛਾ ਅੱਛਾ।
ਪਹਿਲਾਂ ਆਪਣੇ ਕੋਲ ਪਸ਼ੂ ਹੈਗੇ 25-26 ਪਸ਼ੂ ਹੈਗੇ ਆ, ਤੇ ਉਹ ਆਂਦੇ ਵੀ ਚਲੋ ਤੁਸੀਂ ਕਲਾਸਾਂ ਲਾਓ ਵੀ ਕੁਛ ਤਾਂ ਕੁਛ ਸਿੱਖਣ ਨੂੰ ਮਿਲੂਗਾ।
ਹੂੰ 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 ਹੂੰ
ਤੇ ਅਸੀਂ ਉਹ 15 ਦਿਨ ਮੰਨ ਲਓ ਕਲਾਸਾਂ ਲਾਈਆਂ। ਉੱਥੇ ਮੰਨ ਲਓ ਜਿਹੜਾ ਸਰਕਾਰੀ ਸ਼ੈੱਡ ਆ ਜੀ, ਮੰਨ ਲਓ ਇਸ ਲੋਕੇਸ਼ਨ 'ਚ ਹੀ ਹੈ, ਚੜ੍ਹਦੇ ਸ਼ਿਵ ਦੇ 'ਚ।
ਹੂੰ ਚੜ੍ਹਦੇ ਸ਼ਿਪ ਦੇ ਚ।
ਹਾਂਜੀ ਹੈ, ਪਰ ਮੰਨ ਲਓ ਉਹ ਹੈਗਾ ਗਾ ਮੰਨ ਲਓ ਚਾਦਰਾਂ ਦੇ, ਤੇ ਮੰਨ ਲਓ ਡਾਇਰੈਕਸ਼ਨ ਤਾਂ ਆਪਾਂ ਉਹੀ ਲਈ ਹੈ, ਤੇ ਬਾਅਦ ਚ ਪਾਇਆ ਆਪਾਂ ਆਪਦੇ ਅਕੋਰਡਿੰਗ ਦੇ ਹਿਸਾਬ ਨਾਲ ਵੀ ਇਹ ਸਿਆਲ 'ਚ ਤਾਂ ਨਿੱਘਾ ਰਹਿੰਦਾ ਜੀ ਜਿਹੜਾ ਸਰਕਾਨੇ ਦਾ, ਤੇ ਜੇ ਮੰਨ ਲਓ ਗਰਮੀਆਂ ਦੇ ਵਿੱਚ ਠੰਡਾ ਹੈ।
ਅੱਛਾ ਠੀਕ ਹੈ। ਹੂੰ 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 ਇੱਕ ਬਜਟ ਵੀ ਪੂਰਾ ਕੰਟਰੋਲ ਹੋ ਗਿਆ।
ਹਾਂਜੀ, ਬਜਟ ਪੂਰਾ ਕੰਟਰ।
ਦੂਜੇ ਤੇ ਕਿੰਨਾ ਖਰਚਾ ਹੁੰਦਾ ਜਿਹੜਾ ਤੁਸੀਂ ਆਂਦੇ ਸੀ ਚਾਦਰਾਂ ਵਾਲਾ?
ਉਹਦੇ ਵਿੱਚ ਜੀ 6 ਲੱਖ ਤੋਂ ਲੈ ਕੇ 7 ਲੱਖ ਦੇ ਵਿੱਚ ਖਰਚਾ ਆਉਂਦਾ ਜੀ।
ਤੇ ਇਹ ਆਪਣਾ ਮੰਨ ਲਾ 3 ਲੱਖ।
ਇਹ ਆਪਣਾ 3.20 ਦੇ ਵਿੱਚ ਵਧੀਆ ਵਧੀਆ ਪੂਰਾ ਪ੍ਰੋਪਰ ਤਿਆਰ ਹੋ ਗਿਆ।
ਹਾਂ, ਤੇ ਬਾਕੀ ਛੱਤ ਉੱਪਰ ਦੂਹਰਾ ਸਰਕਾਨਾ ਪਾਇਆ ਹੋਇਆ, ਵਿਚਾਲੇ ਮੋਟਾ ਲਫਾਫਾ ਪਾਇਆ ਹੋਇਆ, ਤਾਂ ਕਰਕੇ ਜਿਹੜਾ ਪਾਣੀ ਜਿਹੜਾ ਵਿੱਚ ਨਾ ਆਵੇ ਮੀਂਹ ਕਣੀ ਦਾ। ਕਈ ਭਰਾ ਕਹਿਣਗੇ ਵੀ ਇਹਦੇ ਵਿੱਚ ਦੀ ਪਾਣੀ ਚੋਊਗਾ, ਪਰ ਇੱਕ ਵਾਰੀ ਸਰਕਾਨਾ ਪਾ ਕੇ ਤੇ ਵਿਚਾਲੇ ਮੋਟਾ ਕਾਗਜ਼ ਪਾਇਆ ਹੋਇਆ ਤੇ ਉੱਤੇ ਫੇਰ ਸਰਕਾਨਾ ਪੂਰਾ ਨੱਥਿਆ ਹੋਇਆ, ਇਸ ਨੂੰ ਪੂਰਾ ਕੱਸ ਕੇ ਲਾਇਆ ਹੋਇਆ, ਤਾਂ ਕਰਕੇ ਵੀ ਪਾਣੀ ਵੀ ਵਿੱਚ ਦੀ ਨਹੀਂ ਟੱਪਦਾ ਮੀਂਹ ਕਣੀ ਦਾ ਵੀ। ਖੋਲ ਕੇ ਮੰਨ ਲਾ ਜਿਵੇਂ ਹਾਂ
ਹਾਂਜੀ, ਪਹਿਲਾਂ ਮੈਨੂੰ ਮੰਨ ਲਓ ਘੰਟਾ ਡੇਢ ਘੰਟਾ ਪਾਣੀ ਪਿਆਉਣ ਤੇ ਲੱਗ ਜਾਂਦਾ ਸੀਗੇ।
ਦੋ ਡਿੱਗੀਆਂ ਬਣਾਈਆਂ ਇਹ।
ਹਾਂਜੀ, ਦੋ ਡਿੱਗੀਆਂ ਬਣਾਈਆਂ, ਉਹ ਆਪਣੇ ਹੀਫਰ ਪਹਿਲੀ ਸਾਈਡ ਆ ਜੀ, ਜਸ਼ਨ ਬਣ ਜਾਣਗੇ ਜੀ ਪੂਰਾ।
ਅੱਛਾ, ਇਹਦੇ ਨਾਲ ਦੁੱਧ ਤੇ ਫਰਕ ਪੂਰਾ ਹੀ ਪੈਂਦਾ ਜਦੋਂ ਮੰਨ ਲਾ ਆਪਦੀ ਮਰਜ਼ੀ ਨਾਲ ਪਸ਼ੂ ਪੀਂਦਾ ਪਾਣੀ।
ਮੰਨ ਲਓ ਖੁੱਲੇ ਮਤਲਬ ਪਸ਼ੂ ਛੱਡਣ ਨਾਲ ਜੀ ਤੇ ਬੰਨੇ ਪਸ਼ੂ 'ਚ ਮੰਨ ਲਓ ਕਿਲੋ ਤੋਂ ਲੈ ਕੇ 2.5 ਕਿਲੋ ਤੱਕ ਫਰਕ ਪੂਰਾ ਪੈਂਦਾ ਜੀ, ਤੇ ਨਾਲੇ ਪਸ਼ੂ ਰਾਜੀ ਰਹਿੰਦਾ ਜੀ, ਤੇ ਬਾਕੀ ਪਸ਼ੂ ਵੈਸੇ ਵੀ ਖੁਸ਼ ਰਹਿੰਦਾ ਜੀ।
ਪੂਰਾ ਹੀ ਫਰਕ ਪੈਂਦਾ। ਹੂੰ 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 ਇੱਕ ਸਮਾਂ ਕਾਫੀ ਬਚਦਾ ਉਹੀ ਸਮੇਂ 'ਚ ਆਪਾਂ।
ਹਾਂ, ਸਮਾਂ ਮੰਨ ਲਓ, ਹਾਂ ਪਹਿਲਾਂ ਮੈਨੂੰ ਮੰਨ ਲਓ ਘੰਟਾ ਡੇਢ ਘੰਟਾ ਪਾਣੀ ਪਿਆਉਣ ਤੇ ਲੱਗਦਾ ਸੀਗਾ, ਪਸ਼ੂ ਖੋਲ ਲਿਆ, ਪਿਆ ਲਿਆ, ਬੰਨ ਲਿਆ ਜੀ।
ਹੂੰ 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 ਹੂੰ
ਹੁਣ ਕੱਲਾ ਆਪਾਂ ਫੀਡ ਦੇਈਦੀ ਹੈ ਜੀ ਤੇ ਇਹਨਾਂ ਨੂੰ ਪੱਠੇ ਪਾਈ ਦੇ ਜੀ।
ਹੂੰ
ਮੈਨੂੰ ਆਪ ਨੂੰ ਸੌਖਾ ਹੋ ਗਿਆ, ਹੁਣ ਮੈਂ ਕੱਲਾ ਵੀ ਮੰਨ ਲਓ ਮੰਨ ਲਓ 40 45 ਪਸ਼ੂ ਇਕੱਲਾ ਸਾਂਭ ਸਕਦਾ ਜੀ।
ਤੇ ਜਿਹੜਾ ਏਰੀਆ ਕਿੰਨਾ ਮੰਨ ਲਓ, ਜਿਹੜਾ ਮੰਨ ਲਾ ਇਕੱਲਾ ਸ਼ੈੱਡ ਵਾਲਾ ਦੱਸ ਦਿਓ ਇੱਕ ਤਾਂ, ਤੇ ਜਿਹੜਾ ਬਾਹਰ ਰੱਖਿਆ ਹੋਇਆ ਸਪੈਸ਼ਲ ਘੁੰਮਣ ਵਾਸਤੇ?
ਇਹ ਸ਼ੈੱਡ ਵਾਲਾ ਜੀ ਆਪਣਾ 60 ਬਾਈ 44 ਦਾ ਜੀ ਜਿਹੜਾ ਛਤਾ, ਤੇ ਜਿਹੜਾ ਟੋਟਲ ਇਹ ਕਨਾਲ ਦੇ ਨੇੜੇ ਹੈਗਾ ਜੀ ਆਪਣੀ ਜਗ੍ਹਾ ਜਿਹੜੀ ਆਪਾਂ ਰੋਕੀ, ਘੱਟ ਤੋਂ ਘੱਟ ਹੀ ਰੋਕੀ ਜੀ।
ਅੱਛਾ। ਹੂੰ। ਅੱਛਾ, ਮੰਨ ਲਾ ਵੀ ਬਾਹਰਲੀ ਜਗ੍ਹਾ ਵੀ 7-8 ਮਰਲੇ ਬਚ ਗਈ ਪਸ਼ੂਆਂ ਨੂੰ ਮੰਨ ਲਾ ਘੁੰਮਣ ਫਿਰਨ ਵਾਸਤੇ।
ਹਾਂਜੀ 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 ਹਾਂਜੀ।
ਆਹ ਥੱਲੇ ਦਿਖਾ ਦਿਓ ਜੀ, ਰੇਤਾ ਕਿੰਨੇ ਫੁੱਟ ਪਾਇਆ ਆਪਾਂ ਮੰਨ ਲਾ ਆਪਾਂ?
ਇਹ 2.5 ਫੁੱਟ ਪਾਇਆ ਜੀ ਆਪਾਂ ਕੱਕਾ ਰੇਤਾ।
ਅੱਛਾ, ਵੀ ਜਿਹੜਾ ਪਿਸ਼ਾਬ ਹੁੰਦਾ ਪਸ਼ੂਆਂ ਦਾ ਥੱਲੇ ਜਾ ਵੜਦਾ, ਇਕੱਲਾ ਗੋਹਾ ਚੱਕਣਾ ਪੈਂਦਾ ਆਪਾਂ ਨੂੰ ਉੱਤੋਂ ਉੱਤੋਂ।
ਹਾਂਜੀ ਹਾਂਜੀ ਹਾਂਜੀ, ਉਹ ਥੱਲੇ ਜਾ ਵੜਦਾ ਜੀ। ਹਾਂ, ਇਕੱਲਾ ਗੋਹਾ ਹੀ ਚੱਕਦੇ ਜੀ। ਹਾਂਜੀ
ਬਾਕੀ ਹੁਣ ਤੁਹਾਨੂੰ ਦਿਖਾਉਣੇ ਆ ਜਿਹੜਾ ਸਿਸਟਮ ਕੀਤਾ ਹੋਇਆ ਖੁਰਲੀਆਂ ਵਾਲਾ। ਸਭ ਤੋਂ ਬਿਹਤਰ ਕੰਮ ਤਾਂ ਖੁਰਲੀਆਂ ਦਾ, ਇੱਥੇ ਤੁਹਾਨੂੰ ਆਸਾਨੀ ਦੇ ਨਾਲ ਤੁਸੀਂ ਜਿਹੜੇ ਪੱਠੇ ਪਾ ਸਕਦੇ ਹੋ। ਇਹ ਕਿਹੜੇ ਹਿਸਾਬ ਨਾਲ ਬਣਾਇਆ ਜਿਹੜਾ ਤੁਸੀਂ ਪਹਿਲਾਂ ਫਰਸ਼ ਲਾਈ ਹੋਈ ਹੈ ਪਹਿਲਾਂ ਤਾਂ ਹਨਾ ਥੱਲੇ, ਤੇ ਕਿੰਨੀ ਉਚਾਈ ਤੇ ਇਹ ਸਿਸਟਮ ਬਣਾਇਆ ਹੋਇਆ ਆਪਾਂ ਨੇ?
ਹਾਂਜੀ। ਇਹ ਚਾਈ ਜੀ ਆਪਾਂ ਮਤਲਬ ਅਵਲ ਖਰਾਣੇ ਜਿਹੜਾ ਆਪਣਾ ਮਤਲਬ ਹੈਗਾ ਜੀ ਫਾਰਮ, ਉਹਦੇ ਅਕੋਰਡਿੰਗ ਹੀ ਬਣਵਾਇਆ ਹੈਗਾ।
ਹੂੰ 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 ਹੂੰ। ਆ ਜਾ ਇੱਧਰ ਆ ਜਾ।
ਮੰਨ ਲਓ 1.5 ਫੁੱਟ ਦੇ ਨੇੜੇ ਮੰਨ ਲਓ ਆਪਣੀ ਖੁਰਨੀ ਹੈਗੀ, ਉਹ ਉਚਾਈ ਹੈਗੀ।
ਅੱਛਾ
ਇਹਦੋਂ ਬਾਅਦ ਪੈਪ ਲਾ ਕੇ ਜੀ ਤੇ ਆਪਣੀ ਫਰਸ਼ ਸੇਮ ਕਰਤੀ ਜੀ, ਵੀ ਪੱਠੇ ਉਧਰ ਆਪਾਂ ਮੰਨ ਲਓ ਇੱਕ ਟਾਈਮ ਪਾ ਕੇ ਜੀ, ਅਗਲੇ ਮਤਲਬ ਜਿਹੜੇ ਸਵੇਰ ਦੇ ਪੱਠੇ ਆਪਾਂ ਰਲਾ ਕੇ ਰੱਖ ਸਕਦੇ ਹਾਂ, ਤੇ ਮਤਲਬ ਟਾਈਮ ਘੱਟ ਲੱਗੂਗਾ ਜੀ।
ਅੱਛਾ। ਹੂੰ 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 ਹੂੰ। ਕਿੰਨੀ ਜਗ੍ਹਾ ਇਹ ਵਿਚਾਲੇ ਜਿਹੜੀ ਆਹ ਬਈ ਜੀ ਬਣੀ
ਇਹ ਜੀ ਮੰਨ ਲਓ 5.5 6 ਫੁੱਟ ਜਗ੍ਹਾ ਹੈਗੀ ਜੀ।
ਹੋਈ? ਆਸਾਨੀ ਨਾਲ ਮਤਲਬ ਟੋਕਰਾ ਲੈ ਕੇ ਇੱਧਰ ਪਾ ਸਕਦੇ ਆ ਪਸ਼ੂ, ਤੰਗ ਨਹੀਂ ਕਰਦੇ ਨਾ ਪੈਰ ਰੱਖਣ ਤੇ ਪੈਰ ਦੇ ਆਪਣੇ, ਕਿਉਂਕਿ ਆਪਾਂ ਖੁਰਲੀਆਂ ਤੇ ਪਾਉਣੇ ਆ ਤਾਂ ਪੈਰ ਰੱਖਣ ਦਾ ਵੀ ਡਰ ਰਹਿੰਦਾ ਆਪਾਂ ਨੂੰ।
ਹਾਂਜੀ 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 ਹਾਂਜੀ, ਬਿਲਕੁਲ, ਪਹਿਲਾਂ ਬਹੁਤ ਦਿੱਕਤ ਆਉਂਦੀ ਸੀ ਜੀ।
ਤੇ ਜਿਹੜਾ ਥੱਲੇ ਮੂੰਹ ਕਰਕੇ ਖਾਣ ਦਾ ਕੀ ਤੁਸੀਂ ਦੱਸੀ ਜਾਂਦੇ ਸੀਗੇ ਵੀ ਫਾਇਦਾ ਰਹਿੰਦਾ ਪਸ਼ੂਆਂ ਨੂੰ?
ਇਹ ਆਪਾਂ ਨੂੰ ਡਾਕਟਰ ਸਾਹਿਬ ਨੇ ਦੱਸਿਆ ਸੀਗਾ ਜੀ, ਮੰਨ ਲਓ ਜਿਵੇਂ ਆਪਾਂ ਪਹਿਲਾਂ ਆਪਣੇ ਹੁਣ ਬਜ਼ੁਰਗ ਆਹ ਪਹਿਲਾਂ ਖੁਰਨੀਆਂ ਜਿਹੜੀਆਂ ਸੀਗੀਆਂ ਜੀ, ਮੰਨ ਲਓ 2.5 3 ਫੁੱਟ ਉੱਚੀਆਂ ਰੱਖਦੇ ਆ ਜੀ, ਮੰਨ ਲਓ ਉਹਦੇ ਨਾਲ ਨਾਲ ਬਾਡੀ ਸਹੀ ਨਹੀਂ ਬਣਦੀ ਜਾਨਵਰ ਦੀ, ਬੱਚੇ ਦੀ।
ਹੂੰ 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 ਹੂੰ।
ਤੇ ਜਿਹੜੀਆਂ ਇਹ ਖੁਰਲੀਆਂ ਮੰਨ ਲਓ ਆਪਾਂ ਉਹਨਾਂ ਦੇ ਅਕੋਰਡਿੰਗ ਹੀ ਤਿਆਰ ਕਰਵਾਈਆਂ ਸੀਗੀਆਂ, ਜਿਵੇਂ ਆਪਾਂ ਨੂੰ ਮਤਲਬ ਡਾਕਟਰ ਸਾਹਿਬ ਨੇ ਦੱਸਿਆ ਸੀਗਾ ਜੀ, ਇਹ ਆਪਾਂ ਉਵੇਂ ਤਰ੍ਹਾਂ ਤਿਆਰ ਕਰਵਾ ਕੇ ਇਹਦੇ ਨਾਲ ਜਾਨਵਰ ਮੰਨ ਲਓ ਰਿਲੈਕਸ ਪੱਠੇ ਖਾਂਦਾ ਜੀ।
ਐਂ ਦੀ ਅੱਜ ਮਾੜਾ। ਹੂੰ ਹੂੰ ਹੂੰ।
ਮੰਨ ਲਓ ਜਿਵੇਂ ਕੁਦਰਤੀ ਮੰਨ ਲਓ ਪਹਿਲਾਂ ਨੇਚਰ ਉਹਨਾਂ ਦਾ ਖਾਣ ਦਾ ਸੀਗਾ ਜਾਨਵਰਾਂ ਦਾ, ਆਪਾਂ ਉਵੇਂ ਤਿਆਰ ਕਰਵਾਇਆ ਜੀ ਇਹ।
ਠੀਕ ਹੈ। ਅੱਛਾ, ਤੇ ਇੱਕ ਤੁਸੀਂ ਮੰਨ ਲਓ ਵੀ ਇੱਕ ਟਾਈਮ ਦਾ ਪਾ ਕੇ ਨੀਰਾ ਤੇ ਦੂਜਾ ਵੀ ਰੱਖਦੇ ਨੇ ਪਾਸੇ, ਕੰਘੇ ਨਾਲ ਨੇੜੇ ਕਰੋਗੇ।
ਹਾਂਜੀ ਹਾਂਜੀ, ਮੰਨ ਲਓ ਜੀ, ਹਾਂਜੀ ਹਾਂਜੀ, ਜੋ ਮੰਨ ਲਓ 4 ਵਜੇ 3 ਵਜੇ ਪੱਠੇ ਆਪਾਂ ਪਾਉਣੇ ਜੀ, ਤੇ ਸੁਬਾਹ ਵਾਲੇ ਪੱਠੇ ਆਪਾਂ ਇੱਧਰ ਮਗਰਲੇ ਪਾਸੇ ਜਗ੍ਹਾ ਤੇ ਮਤਲਬ ਤਿਆਰ ਕਰਕੇ ਉਹਨਾਂ ਦੇ ਰੱਖ ਦਈਦੇ, ਸੁਬਾਹ ਆਪਾਂ 4 ਵਜੇ ਪੱਠੇ ਇਹਨਾਂ ਦੇ ਪਾ ਦਈਦੇ ਜੀ, ਖਾਣੇ ਫੀਡ।
ਹੂੰ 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 ਹੂੰ। ਵੀ ਆਸਾਨੀ ਹੋ ਜਾਂਦੀ ਹੈ ਪੂਰੀ, ਵਧੀਆ ਵੀ ਸੌਖੇ ਤਰੀਕੇ ਨਾਲ।
ਹਾਂਜੀ ਹਾਂਜੀ, ਜਿਹੜਾ ਮੰਨ ਲਓ ਆਪਾਂ ਨੂੰ ਘੰਟਾ ਟਾਈਮ ਪੱਠਿਆਂ ਤੇ ਵੀ ਲੱਗਦਾ ਸੀਗਾ, ਉਹ ਮੰਨ ਲਓ 20 ਕੁ ਮਿੰਟਾਂ ਦਾ ਰਹਿ ਗਿਆ ਜੀ ਹੁਣ।
ਹੂੰ ਹੂੰ ਹੂੰ। ਠੀਕ ਹੈ।
ਹਾਂਜੀ, ਦੋਨੇ ਟਾਈਮਾਂ ਦਾ ਜੀ।
ਬਾਕੀ ਇੰਨੀ ਕੁ ਜਗ੍ਹਾ ਫਰਸ਼ ਲਾਈ ਆਪਾਂ ਨੇ ਬਸ ਹਨਾ।
ਹਾਂਜੀ, ਆਹ ਮੰਨ ਲਓ ਇਹ ਆਪਾਂ 9 ਫੁੱਟ ਦੀ ਫਰਸ਼ ਲਈ ਹੈ ਜੀ, ਬਾਕੀ ਇਹਨਾਂ ਵਾਸਤੇ ਕੱਚਾ ਰੱਖਿਆ ਜੀ, ਪੂਰਾ ਕੱਚਾ ਜੀ ਸਾਰਾ।
ਅੱਛਾ, ਦੋ ਡਿੱਗੀਆਂ ਹੋ ਗਈਆਂ ਪਾਣੀ ਵਾਲੀਆਂ, ਤੇ ਤਿੰਨ ਕਿੰਨੇ ਪੋਰਸ਼ਨ ਦੋ ਬਣਾਤੇ ਇਹਨਾਂ ਦੇ ਬੱਚਿਆਂ ਵਾਸਤੇ?
ਹਾਂਜੀ ਹਾਂਜੀ। ਇਹ ਕੇਰਾ ਪੋਰਸ਼ਨ ਦੋ ਆ ਜੀ, ਉਧਰ ਆਪਣੀ ਹੀਫਰ ਆ ਗਏ ਜੀ।
ਹੂੰ ਹੂੰ ਹੂੰ।
ਤੇ ਹੁਣ ਮੰਨ ਲਓ ਸਾਰੇ ਪਸ਼ੂ ਆਪਣੇ ਦੁੱਧ ਤੇ ਹੀ ਹੈ ਜੀ, ਜਿਵੇਂ ਡਰਾਈ ਹੋਈ ਜਾਣਗੇ ਮੰਨ ਲਓ ਪੋਰਸ਼ਨ ਕੱਢ ਦਿਆਂਗੇ ਜੀ, ਉਹ ਫਿਰ ਫੀਡ ਉਸ ਹਿਸਾਬ ਨਾਲ ਬੱਚੇ ਨੂੰ ਜਿਹੜਾ ਡਰਾਈ ਆ ਜਾਂਦਾ ਜੀ, ਉਹਨਾਂ ਨੂੰ ਫਿਰ ਫੀਡ ਅਲੱਗ ਦੇਣੀ ਪੈਂਦੀ ਹੈ ਜੀ।
ਅੱਛਾ, ਠੀਕ ਹੈ। ਉਹ ਹਿਸਾਬ ਨਾਲ ਹੂੰ ਹੂੰ ਵੀ ਬਚਤ ਹੋ ਜਾਂਦੀ, ਨਹੀਂ ਇੱਕੋ ਹੀ ਸਾਰਿਆਂ ਨੂੰ ਪਾਉਣੇ ਖਰਚਾ ਹੋ ਜਾਂਦਾ ਜ਼ਿਆਦਾ।
ਹਾਂਜੀ ਹਾਂਜੀ, ਵੀ ਦੁੱਧ ਵਾਲੇ ਨੂੰ ਅਲੱਗ ਫੀਡ ਆ ਜੀ, ਡਰਾਈ ਵਾਲੇ ਪਸ਼ੂ ਨੂੰ ਅਲੱਗ ਫੀਡ ਆ ਜੀ।
ਤੇ ਆਸੇ ਜਿਹੜੀ ਆਹ ਕੀਤੀ ਹੋਈ ਹੈ, ਫੈਂਸਿੰਗ ਕੀਤੀ ਹੋਈ ਹੈ ਪਾਸੇ ਆਸੇ, ਇਹ ਮੰਨ ਲਾ ਵੀ ਹਵਾ ਹਵਾ ਵਧੀਆ ਆਊਗੀ ਹਨਾ ਜਾਨਵਰਾਂ ਨੂੰ
ਹਾਂਜੀ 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 ਹਾਂਜੀ, ਇਹ ਜਿਹੜੀ ਜਾਲੀ ਲਾਈ ਹੈ ਆਪਾਂ ਹਵਾਦਾਰ ਵਾਸਤੇ ਲਾਈ ਹੈ ਜੀ, ਵੀ ਗਰਮੀਆਂ ਦੇ ਵਿੱਚ ਆਪਾਂ ਨੂੰ ਪੱਖਾ ਲਾਉਣ ਦੀ ਲੋੜ ਨਹੀਂ ਜੀ, ਤੇ ਨਾ ਹੀ ਫੌਗਰ ਲਾਉਣ ਦੀ ਲੋੜ ਹੈ ਜੀ ਇੰਨੀ।
ਵੀ ਖੇਤਾਂ ਦੇ ਵਿੱਚ।
ਤੇ ਆਪਣੀਆਂ ਦੋ ਗਾਵਾਂ ਮੰਨ ਲਓ ਥੋੜ੍ਹੀਆਂ ਜਿਹੀਆਂ ਨਾ ਹੋ ਹੀ ਜਾਂਦੀਆਂ ਸੀਗੀਆਂ, ਰਹਿੰਦੀਆਂ ਨੇ, ਦਿੱਕਤ ਆਉਂਦੀ ਸੀਗੀ ਜੀ, ਰਿਪੀਟ ਹੋ ਰਹੀਆਂ ਸੀ।
ਰਿਪੀਟ ਹੋ ਰਹੀਆਂ ਸੀ ਵਾਰ-ਵਾਰ।
ਅੱਛਾ,
ਬਾਅਦ ਚ ਉਹਨਾਂ ਨੇ ਨੰਬਰ ਲਿਆ ਬਾਈ ਜੀ ਦਾ ਇਹਨਾਂ ਦਾ, ਤੇ ਵਧੀਆ ਆਪਾਂ ਨੂੰ ਹੁਣ ਰਿਜ਼ਲਟ ਫੁੱਲ ਮਿਲ ਰਿਹਾ। ਜਿਹੜੇ ਹੁਣ ਮੰਨ ਲਾ ਆਪਣੇ ਹੁਣ ਗਾਵਾਂ ਸੂਈਆਂ, ਮੰਨ ਲਾ ਦੁਬਾਰੇ ਗੱਭਣ ਹੋ ਗਈਆਂ ਜੀ ਇਹਨਾਂ ਤੋਂ। ਇਹਨਾਂ ਨੇ ਆਪ ਹੀ ਖੁਦ ਹੀ ਮੰਨ ਲਾ ਇਹਨਾਂ ਨੂੰ ਪਤਾ ਹੁੰਦਾ ਵੀ ਆਪਣੇ ਮੰਨ ਲਾ ਜੇ ਹੁਣ ਮੰਨ ਲਓ ਗਾਵਾਂ ਸੂਈਆਂ, ਮੰਨ ਲਾ 20 ਕੁ ਦਿਨਾਂ 25 ਦਿਨਾਂ ਬਾਅਦ ਦਵਾਈ ਧਰ ਕੇ ਉਹਨਾਂ।
ਵੀ ਸਪੈਸ਼ਲਿਸਟ ਆ, ਮੰਨ ਲਾ ਵੀ ਕਈ ਵਾਰੀ ਪਸ਼ੂ ਨਹੀਂ ਰਹਿੰਦਾ ਆਪਣਾ, ਉਹਨਾਂ ਵਾਸਤੇ ਤੇ ਕੋਈ ਵੀ ਬੰਦਾ ਸੱਦ ਸਕਦਾ ਜੀ ਇਹਨਾਂ ਨੂੰ।
ਹਾਂ ਹਾਂਜੀ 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 ਹਾਂਜੀ, ਪੂਰਾ ਜੀ ਵਧੀਆ ਰਿਜ਼ਲਟ ਦਿੰਦੇ ਆ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤੇ ਅੱਛਾ, ਤੇ ਇਹ ਮੰਨ ਲਾ ਤੁਹਾਡੇ ਤੋਂ ਹੀ ਸਾਰਾ ਹਨਾ ਪਸ਼ੂਆਂ ਦੀ ਦਵਾਈ ਦੱਪਾ ਲੈਂਦੇ ਆ?
ਹਾਂਜੀ ਹਾਂਜੀ, ਆਪਣੇ ਅਕੋਰਡਿੰਗ ਹੀ ਹੋਇਆ ਸਾਰਾ ਕੁਝ।
ਹਾਂ, ਤੇ ਇੱਕ ਆਪਣਾ ਨੰਬਰ ਵੀ ਦੱਸ ਦਿਓ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ। ਮੇਰਾ ਨੰਬਰ 8729084460। ਇੱਕ ਐ ਨਾ ਜੀ, ਜਿਵੇਂ ਦੁੱਧ ਫੀਡ, ਇਕੱਲੀ ਫੀਡ ਵੀ ਨਹੀਂ ਦੇ ਸਕਦੀ, ਬਰੀਡ ਵੀ ਜ਼ਰੂਰੀ ਹੈ।
ਤੇ ਹਾਂਜੀ ਹਾਂਜੀ, ਹਾਂ, ਨਾਲ ਬਰੀਡ ਵੀ ਜ਼ਰੂਰੀ ਹੈ ਜੀ।
ਬਰੀਡ, ਹਾਂ ਬਰੀਡ ਜ਼ਰੂਰੀ ਆ।
ਹਾਂ ਹਾਂ, ਉਹ
ਤੇ ਬਰੀਡ ਆਪਣੇ ਕੋਲ
ਕੋਈ ਬਰੀਡ ਹੋਊਗੀ ਤਾਂ ਦੁੱਧ ਦੇਊ,
ਹਾਂ ਹਾਂਜੀ ਹਾਂਜੀ
ਬਰੀਡ ਦੀ ਆਪਾਂ ਗੱਲ ਪਹਿਲਾਂ ਕਰਨੀ ਸੀ, ਭੁੱਲ ਗਏ।
ਬਰੀਡ ਤੋਂ ਬਿਨਾਂ ਦੁੱਧ ਨਹੀਂ ਆਉਂਦਾ।
ਹਾਂ।
ਤੇ ਕਿਹੜੀ ਕਿਹੜੀ ਬਰੀਡ ਆ ਆਪਣੇ ਕੋਲ ਇਸ ਟਾਈਮ ਹੈਗੀ ਆ?
ਬਰੀਡ ਆਪਣੇ ਕੋਲੇ ਹੈਗੀ HF ਹੈਗੀ, ਜਰਸੀ ਹੈਗੀ ਜੀ, ਤੇ ਮੱਝਾਂ ਦੇ ਵਿੱਚ ਮੁਰ੍ਹਾ ਨਸਲ ਹੈਗੀ ਜੀ।
ਅੱਛਾ ਅੱਛਾ।
ਹਾਂਜੀ, ਤੇ ਬਾਕੀ ਆਪਾਂ ਮੰਨ ਲਓ 2-4 ਪਸ਼ੂ ਤੋਂ ਸ਼ੁਰੂ ਕੀਤਾ ਜੀ, ਉਹ ਵੀ ਆਪਾਂ ਇਹ ਤਾਂ ਹੈ ਨਹੀਂ ਜੀ ਵੀ ਆਪਾਂ ਤਗੜੇ ਘਰੋਂ ਹੈਗੇ ਜੀ, ਹਨਾ ਜੀ, ਵੀ ਮੰਨ ਲਾ 2.5 ਲੱਖ ਦੀ ਮੱਝ ਲਿਆਂਦੀ ਤੇ ਆਪਾਂ ਆਪਦੀ ਬਰੀਡ ਤਿਆਰ ਕਰ ਲਈ।
ਹੂੰ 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 ਹੂੰ
ਹੁਣ ਆਪਣੇ ਕੱਟੀਆਂ ਵਧੀਆ ਝੋਟੀਆਂ ਤਿਆਰ ਹੋਈ ਜਾਂਦੀਆਂ, ਬਾਕੀ ਡਾਕਟਰ ਸਾਹਿਬ ਵਧੀਆ ਸੀਮਨ ਲਾਈ ਜਾਂਦੇ ਆ।
ਹੂੰ ਹੂੰ ਹੂੰ।
ਹੁਣ ਵੱਛੀਆਂ ਆਈਆਂ, ਦੋ ਚੰਗੀਆਂ ਆਈਆਂ।
ਬਾਕੀ ਤੁਹਾਨੂੰ ਯਾਰ ਹਰੇਕ ਚੀਜ਼ ਦਾ ਤਜਰਬਾ ਆ ਚੁੱਕਿਆ ਹੈਗਾ, ਕਿਉਂਕਿ ਘਾਟੇ ਵਾਧੇ ਵੀ ਖਾਦੇ ਹੋਣੇ ਆ ਹਰੇਕ ਚੀਜ਼ ਦੇ ਵਿੱਚ, ਐਂ ਤਾਂ ਹੈ ਨਹੀਂਗਾ ਵੀ
ਹਾਂਜੀ ਹਾਂਜੀ ਹਾਂਜੀ, ਹਾਂ, ਤਜਰਬਾ ਫੁੱਲ ਆ ਗਿਆ ਜੀ। ਹਾਂਜੀ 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 ਹਾਂਜੀ, ਹਾਂ
ਹਾਂ,
ਵਾਧਾ ਹੀ ਹਰੇਕ ਚੀਜ਼ ਦਾ।
ਹਾਂ
ਘਾਟਾ ਤਾਂ ਪਹਿਲੇ ਨੰਬਰ ਤੇ
ਹਾਂ ਹਾਂ।
ਹਾਂਜੀ ਹਾਂਜੀ, ਘਾਟਾ ਤਾਂ ਪਹਿਲੇ ਨੰਬਰ ਤੇ।
ਘਾਟਾ ਤਾਂ ਵੇਖ ਕੇ ਚੱਲੋ, ਕੋਈ ਵੀ
ਹਾਂਜੀ, ਬਾਕੀ
ਤੇ
ਚੀਜ਼ ਦਾ ਘਾਟਾ ਤਾਂ ਪੈਂਦਾ ਹੀ।
ਐਂ ਜੇ ਆਪਾਂ ਕੰਮ ਕੋਈ ਵੀ ਤੋਰਨਾ ਜੀ, ਘਾਟਾ ਮੰਨ ਲਓ ਇੱਕ ਚੀਜ਼ ਦੇ ਦੋ ਪਹਿਲੂ ਤਾਂ ਹੈਗੇ ਜੀ, ਉਹਦਾ ਫਾਇਦਾ ਵੀ ਹੈਗਾ, ਨੁਕਸਾਨ ਵੀ ਹੈਗਾ।
ਹੂੰ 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 ਹੂੰ। ਬਾਕੀ ਤੁਸੀਂ ਪੂਰੀ ਸੋਚ ਸਮਝ ਕੇ ਪਾਇਆ ਸਾਰਾ, ਤੁਹਾਨੂੰ ਪਤਾ ਲੱਗਾ ਵੀ ਆਹ ਚੀਜ਼ ਆਪਾਂ ਨੂੰ ਜ਼ਰੂਰੀ ਹੈ ਫਾਰਮ ਦੇ ਵਿੱਚ, ਫਾਲਤੂ ਚੀਜ਼ਾਂ ਨਹੀਂ ਕੀਤੀਆਂ।
ਹਾਂਜੀ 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 ਹਾਂਜੀ, ਹਾਂ ਹਾਂ ਹਾਂ, ਨਹੀਂ ਨਹੀਂ, ਫਾਲਤੂ ਨਹੀਂ।
ਕਈ ਲੋਕ ਬਾਹਲਾ ਹੀ ਖਰਚਾ ਕਰ ਲੈਂਦੇ ਆ, 8-10 ਲੱਖ ਲਾ ਲੈਂਦੇ ਆ।
ਹਾਂਜੀ, ਕੋਈ ਨਜਾਇਜ਼ ਕਰ ਲੈਂਦੇ। ਹੁਣ ਆਪਾਂ ਹੁਣ ਮੰਨ ਲਓ ਮੇਨ ਆਹ ਆ ਗਿਆ ਜੀ ਪਸ਼ੂਆਂ ਦਾ, ਵੀ ਆਪਾਂ ਜਿਹੜਾ ਸ਼ੈੱਡ ਪਾਇਆ ਇਹ ਪਸ਼ੂਆਂ ਦੇ ਮੁਤਾਬਕ ਹੀ ਪਾਇਆ।
ਹੂੰ ਹੂੰ
ਹੁਣ ਮੰਨ ਲਓ ਕਈ ਹੁਣ ਜਿਵੇਂ ਦੂਸਰੇ ਸ਼ੈੱਡ ਚੱਲ ਰਹੇ, ਚਾਦਰਾਂ ਵਾਲੇ ਚੱਲ ਰਹੇ ਆ, ਇੱਕ ਫੋਮ ਵਾਲੇ ਚੱਲ ਰਹੇ ਆ ਜੀ, ਉਹ ਪਾਈ ਜਾਂਦੇ ਆ।
ਹੂੰ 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 ਹੂੰ।
ਉਹ ਹੁਣ ਆਪਾਂ ਖਰਚੇ ਨਹੀਂ ਥੋੜੀ ਜਾਣਾ ਜੀ।
ਬਾਕੀ ਇੱਕ ਹੋਰ ਗੱਲ ਆ, ਪਹਿਲਾਂ ਕਈ ਲੋਕ ਨਾ ਫਾਰਮ ਤੋਂ ਸ਼ੁਰੂ ਕਰ ਲੈਂਦੇ ਆ ਵੀ ਫਾਰਮ ਤੇ ਪੈਸਾ ਲਾ ਲੈਂਦੇ, ਪਸ਼ੂ ਤੇ ਨਹੀਂ ਲਾਉਂਦੇ।
ਹਾਂਜੀ ਹਾਂਜੀ, ਹਾਂ, ਨਹੀਂ ਨਹੀਂ, ਪਹਿਲਾਂ ਆਪਾਂ ਪਸ਼ੂ ਤੇ ਲਾਓ ਜੀ।
ਪਰ ਤੁਸੀਂ ਪਸ਼ੂ ਤੇ ਕੰਮ ਕਰੋ, ਚੰਗਾ ਪਸ਼ੂ ਉਹ ਕਰੋ, ਵੀ ਤੁਹਾਨੂੰ ਸਮਝ ਆ ਗਈ ਫਿਰ ਪਸ਼ੂ ਵੀ ਵਧਾਓ ਤੇ ਫਾਰਮ ਫੇਰ ਪਾਓ ਤੁਸੀਂ।
ਹਾਂਜੀ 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 ਹਾਂਜੀ, ਹਾਂ ਹਾਂਜੀ, ਪਹਿਲਾਂ ਮੰਨ ਲਓ ਪਸ਼ੂ ਤੇ ਲਾਓ ਜੀ, ਪਸ਼ੂ ਆਪਣੇ ਘੱਟੋ ਘੱਟ ਵਧੀਆ ਕਾਇਮ ਕਰੋ ਜੀ।
ਹੂੰ ਹੂੰ ਹੂੰ। ਤੇ ਇੱਕ ਮੰਨ ਲਓ ਵੀ ਇਹ ਬਈ ਆਪਦੇ ਪੈਸਾ ਨਾਲ ਪਾਇਆ, ਕੋਈ ਲੋਨ ਨਹੀਂ ਲਿਆ ਹਨਾ?
ਮੰਨ ਲਓ ਆਪਾਂ ਦੁੱਧ। ਹਾਂਜੀ, ਨਹੀਂ ਨਹੀਂ ਨਹੀਂ, ਹਾਂਜੀ
ਕੋਈ ਲੋਨ ਨਾ, ਲੋਨ ਦੇ ਚੱਕਰ 'ਚ ਪਾਓਗੇ, ਇੱਕ ਤਾਂ ਤੁਹਾਨੂੰ ਟੈਨਸ਼ਨ ਪਸ਼ੂਆਂ ਦੀ ਹੋਊਗੀ, ਕਈ ਕੁਦਰਤੀ ਨਾ ਰਹੇ ਤਾਂ ਕਮਾਈ ਘਟ ਗਈ, ਉਧਰ ਲੋਨ ਦੀ ਟੈਨਸ਼ਨ ਰਹੂਗੀ ਤੁਹਾਨੂੰ ਤੇ ਤੁਸੀਂ ਦਿਵਾਲਗਾ ਵੀ ਹੋ ਸਕਦੇ ਮੁੜ ਕੇ, ਹੈ ਕਿ ਨਹੀਂ?
ਹਾਂਜੀ, ਹਾਂ, ਹਾਂਜੀ ਹਾਂਜੀ ਹਾਂਜੀ। ਨਹੀਂ, ਲੋਨ ਦੇ ਵਿੱਚ ਆਏ ਜੀ, ਹੁਣ ਮੰਨ ਲਓ ਜੀ ਆਪਾਂ 6 ਲੱਖ ਦਾ ਲੋਨ ਲੈ ਲਿਆ ਜੀ।
ਹਾਂ। ਹੂੰ ਹੂੰ
ਹੁਣ ਮੰਨ ਲਓ ਜੇ ਸ਼ੈੱਡ ਚਲੋ ਉਸ ਤਰ੍ਹਾਂ ਦਾ 5.75 ਉਧਰ ਵੜ ਗਿਆ ਆਪਣਾ, ਜਾਨਵਰ ਤਾਂ ਨਹੀਂ ਖਰੀਦਿਆ ਗਿਆ ਜੀ।
ਹੂੰ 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 ਹੂੰ। ਜਾਨਵਰ ਨਹੀਂ ਹੁੰਦੇ।
ਜੇ ਆ ਚਲੋ ਲੋਨ ਕੋਈ ਮਾੜਾ ਨਹੀਂ ਹੁੰਦਾ ਜੀ, ਆਪਾਂ ਬੈਂਕਾਂ ਨੂੰ ਵੀ ਨਿੰਦੀ ਜਾਏਗੀ ਜੀ।
ਹੂੰ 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 ਹੂੰ
ਲੋਨ ਜੇ ਆਪਾਂ ਸਹੀ ਥਾਂ ਤੇ ਲਾਵਾਂਗੇ ਨਾ, ਉਹਦੇ ਵਾਸਤੇ ਕੋਈ ਮਾੜਾ ਨਹੀਂ।
ਹੂੰ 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 ਹੂੰ
ਜੇ ਆਪਾਂ ਹੁਣ ਲੋਨ ਲੈ ਲਿਆ, ਜੇ ਉਹਦੇ ਆਪਾਂ ਜਾਨਵਰ ਵਧੀਆ ਲੈਂਦੇ, ਪਹਿਲਾਂ ਤਾਂ ਲਓ ਆਪ, ਮਤਲਬ 2-4 ਰੱਖੋ ਆਪਦੇ, ਨੌਲੇਜ ਲਓ, ਜੇ ਨੌਲੇਜ ਵੱਧ ਗਈ ਫੇਰ ਲੋਨ ਲਓ।
ਹੂੰ ਹੂੰ। ਹਾਂ ਹਾਂ, ਸਹੀ ਗੱਲ। ਹੂੰ
ਫੇਰ ਆਪਾਂ ਵਧੀਆ ਚੰਗੇ ਜਾਨਵਰ ਮਤਲਬ ਫੀਲਡ ਦੇ ਵਿੱਚ ਜਾ ਕੇ ਮਤਲਬ ਲਓ ਜੀ ਆਪਦੇ, ਕੋਈ ਦੋਸਤਾਂ ਮਿੱਤਰਾਂ ਤੋਂ ਕਈ ਵਾਰੀ ਮਿਲ ਜਾਂਦਾ ਜੀ।
ਹੂੰ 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 ਹੂੰ।
ਠੀਕ ਹੈ ਜੀ, ਜਾਨਵਰ ਲੈ ਕੇ ਉਹਨਾਂ ਦੀ ਇਨਕਮ ਤੋਂ ਮੰਨ ਲਾ ਆਪਾਂ ਮਤਲਬ ਆਪਦਾ ਸ਼ੈੱਡ ਤਿਆਰ ਕਰ ਸਕਦੇ ਹਾਂ ਜੀ।
ਤੇ ਇੱਕ ਤੁਹਾਨੂੰ ਹੁਣ ਰਿਜ਼ਲਟ ਦੱਸ ਦਿੰਦਾ ਇਹਨਾਂ ਦੇ ਫਾਰਮ ਦਾ ਕੀ ਹੈ ਇਸ ਟਾਈਮ, ਕਿੰਨਾ ਦੁੱਧ ਪਾ ਰਹੇ ਹੋ ਤੁਸੀਂ dairy ਤੇ?
ਹੁਣ ਆਪਣਾ ਜੀ 90 ਤੋਂ 95 ਕਿਲੋ ਪੈ ਰਿਹਾ ਜੀ ਦੁੱਧ ਜੀ।
ਅੱਛਾ, ਮੰਨ ਲਾ ਸਣੇ ਮਈਆਂ ਦਾ ਤੇ ਗਾਈਆਂ ਦਾ। ਹੁਣ ਆਪਣੇ ਕੋਲੇ ਪੂਰੇ ਮੰਨ ਲਾ ਦੁੱਧ ਵਾਲੇ ਪਸ਼ੂ ਕਿੰਨੇ ਆ ਇਸ ਸਮੇਂ?
ਹਾਂਜੀ ਹਾਂਜੀ, ਦੁੱਧ ਵਾਲੇ ਆਪਣੇ ਕੋਲੇ ਹੈਗੇ ਜੀ ਆਪਣੇ 4 ਗਾਵਾਂ ਜੀ ਇਸ ਟਾਈਮ, ਤੇ 4 ਹੀ ਮੱਝਾਂ ਜੀ, 8 ਪਸ਼ੂ ਹੈ ਜੀ।
ਠੀਕ ਹੈ, ਹੌਲੀ ਹੌਲੀ ਸਟੈਪ ਇਹਨਾਂ ਨੇ ਚੱਕਿਆ ਪੂਰੇ ਮਿਹਨਤ ਦੇ ਨਾਲ ਸਮਝ ਸਮਝ ਕੇ, ਤੇ ਬਾਈ ਤੋਂ ਬਾਅਦ 50 ਪਸ਼ੂਆਂ ਤੇ ਹੌਲੀ ਹੌਲੀ ਆਪਾਂ ਲੈ ਜਾਂਗੇ 2-3 ਸਾਲਾਂ 'ਚ ਹਨਾ।
ਹਾਂਜੀ ਹਾਂਜੀ ਹਾਂਜੀ, ਹੁਣ ਹਾਂਜੀ ਹਾਂਜੀ, ਹੁਣ ਸੁੱਖ ਨਾਲ ਜੀ 3 ਝੋਟੀਆਂ ਆਪਣੀਆਂ ਤਿਆਰ ਹੋਈ ਜਾਂਦੀਆਂ, 2 ਹੀਫਰ ਆਪਣੇ ਤਿਆਰ ਹੋਈ ਜਾਂਦੇ ਜੀ, 3 ਹੀ ਹੋਈ ਜਾਂਦੇ, ਮੰਨ ਲਓ ਉਹ ਵੀ ਤਿਆਰ ਹੀ ਹੈ, ਨੇੜੇ ਆ ਜੀ।
ਹੂੰ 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 ਹੂੰ
ਵੀ ਮੰਨ ਲਾ ਆਪਾਂ ਆਪਦਾ ਜਾਨਵਰ ਹੀ ਤਿਆਰ ਕਰਨਾ ਜੀ, ਵੀ ਮੰਨ ਲਓ ਬਾਹਰੋਂ ਘੱਟ ਪਰਚੇਜ ਕਰਾਂਗੇ ਜੀ।
ਹੂੰ ਹੂੰ ਹੂੰ। ਵੈਸੇ ਖੁੱਲੇ ਪਸ਼ੂਆਂ ਦਾ ਨਜ਼ਾਰਾ, ਦੁੱਧ ਵੱਧ ਆਟੋਮੈਟਿਕ ਦੇਖਣਾ, ਤੋਰਾ ਫੇਰਾ ਵੱਧ ਜਾਂਦਾ ਹੈ, ਕਿਉਂਕਿ ਅੱਜ ਕੱਲ੍ਹ ਲੋਕ ਹੁਣ ਛੱਪੜਾਂ 'ਚ ਵੀ ਲੈਣੋਂ ਹਟ ਗਏ ਤੇ ਬੰਨੇ ਰਹਿੰਦੇ ਖੁਰਲੀ ਤੇ, ਤੇ ਉਹ ਤਾਂ ਕਰਕੇ ਫਰਕ ਰਹਿੰਦਾ, ਨਹੀਂ ਤਾਂ ਬਿਮਾਰ ਹੁੰਦੇ ਆ ਪਸ਼ੂ।
ਹਾਂਜੀ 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 ਹਾਂ ਜੀ ਹਾਂ ਹਾਂਜੀ
ਬਾਕੀ ਹੁਣ ਜਿਹੜਾ ਤੁਸੀਂ ਮੰਨ ਲਓ ਗਰਮੀਆਂ ਦੇ ਵਿੱਚ ਤਾਂ ਠੰਡਾ ਪਾਣੀ ਹੁੰਦਾ ਇਹਨਾਂ ਦੇ ਵਿੱਚ, ਤੇ ਸਿਆਲਾਂ ਦੇ ਵਿੱਚ ਫਿਰ ਕਿਵੇਂ ਕਰੋਗੇ?
ਹਾਂਜੀ ਹਾਂਜੀ। ਸਿਆਲਾਂ ਦੇ ਵਿੱਚ ਜੀ ਹੁਣ ਮੰਨ ਲਓ ਮੇਨ ਤਾਂ ਨਿੱਘਾ ਪਾਣੀ ਹੁੰਦਾ ਆਪਣੇ, ਮੰਨ ਲਓ ਜਿਵੇਂ ਮੋਟਰਾਂ ਤੋਂ ਕੱਢਦੇ ਆ ਜੀ।
ਅੱਛਾ, ਉਹ ਦੂਜਾ ਥੱਲੜੀ ਮੋਟਰ ਆਪਣੀ ਮੱਛੀ।
ਹਾਂਜੀ ਹਾਂਜੀ। ਬਟ ਹਾਂ, ਉਹ ਆਪਣੀ ਮੰਨ ਲਓ ਆਪਣੀ ਮਿਹਨਤ ਆ ਜੀ।
ਹੂੰ ਹੂੰ
ਹੁਣ ਮੰਨ ਲਓ ਜਿਵੇਂ ਹੁਣ ਮੰਨ ਲਓ ਆਪਾਂ ਡੱਗੀਆਂ 'ਚ ਅੱਧਾ ਪਾਣੀ ਆਪਣਾ ਮੰਨ ਲਓ ਠੰਡਾ ਹੈ, ਤਾਂ ਦੋ ਚਾਰ ਬਾਲਟੀਆਂ ਗਰਮ ਦੀਆਂ ਪਾ ਦਿਓ ਜੀ।
ਹੂੰ। ਅੱਛਾ।
ਮੰਨ ਲਾ ਜੀ ਆਪਾਂ ਦੁੱਧ ਲੈਣਾ ਜੀ, ਮਿਹਨਤ ਨਾਲ ਹੀ ਦੁੱਧ ਲਿਆ ਜਾਂਦਾ ਜੀ।
ਹੂੰ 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 ਹੂੰ
ਜੇ ਆਪਾਂ ਮੰਨ ਲਓ ਜੀ, ਮੰਨ ਲਓ ਘਰੇ ਆਪਾਂ ਬੈਠੇ ਆ, ਫਾਰਮ ਦੇ ਵਿੱਚ ਆਉਣਾ ਹੀ ਨਹੀਂ, ਗੇੜਾ ਹੀ ਨਹੀਂ ਮਾਰਨਾ, ਫਿਰ ਦੁੱਧ ਦਾ ਤੁਹਾਨੂੰ ਪਤਾ ਹੀ ਹੈ, ਫਿਰ ਦੁੱਧ ਉਸ ਹਿਸਾਬ ਨਾਲ ਤਾਂ ਕਿੱਥੇ ਮਿਲੂਗਾ ਜੀ।
ਹੂੰ ਹੂੰ ਹੂੰ। ਸਹੀ ਗੱਲ ਹੈ।
ਇਹਦਾ ਆਪਾਂ ਨੂੰ ਆਪ ਨੂੰ ਮੇਨਟੇਨ ਕਰਨਾ ਪੈਣਾ ਜੀ।
ਤੇ ਇੱਕ ਰੂਟੀਨ ਵੀ ਤੁਹਾਨੂੰ ਦੱਸ ਦੇਣਾ, ਰੂਟੀਨ ਮੰਨ ਲਾ ਕਦੋਂ ਤੋਂ ਸ਼ੁਰੂ ਤੋਂ ਹੋ ਜਾਂਦਾ ਤੁਹਾਡਾ ਤੜਕੇ?
ਕੋਈ ਮੈਂ ਸੁਬਾਹ ਜੀ ਆਪਾਂ ਉੱਠਦੇ ਹਾਂ 3:30 ਜੀ, ਠੀਕ ਹੈ, ਆਪਣਾ ਰੂਟੀਨ ਹੀ ਹੈ ਜੀ, 5 ਸਾਲ ਹੋ ਗਏ।
3:30। ਅੱਛਾ ਅੱਛਾ।
3:30 ਉੱਠ ਖੜਨਾ, 3:30 ਉੱਠ ਕੇ ਆਪਦਾ ਬਾਹਰ ਵਧੀਆ ਫਰੈਸ਼ ਹੋ ਕੇ ਜੀ, ਤੇ ਮੁੜ ਕੇ ਬਾਅਦ ਚ ਇੱਧਰ ਫਾਰਮ ਦੇ ਵਿੱਚ ਆ ਕੇ ਜੀ ਬਸ ਸਟਾਰਟ ਕਰ ਲਈਦਾ ਜੀ।
ਹੂੰ ਹੂੰ। ਠੀਕ ਹੈ।
ਹਾਂਜੀ, ਤੇ ਮੰਨ ਲਓ 3 ਘੰਟੇ ਦਾ ਸੁਬਾਹ ਕੰਮ ਹੈ, ਮੰਨ ਲਓ ਸੁਬਾਹ ਪਾਤੇ ਜੀ ਆਪਾਂ, ਸੁਬਾਹ ਆਪਾਂ ਮੰਨ ਲਓ 4:30 3:30 ਉੱਠੇ, ਫਰੈਸ਼ ਹੋ ਕੇ ਆਪਦਾ ਮੰਨ ਲਓ ਇਹਦੇ ਪੱਠੇ ਪਹਿਲਾਂ ਪਾ ਕੇ, ਮੁੜ ਕੇ ਜੋ ਖਾ ਲੈਂਦੇ ਪੱਠੇ ਜਾਨਵਰ ਆਪਣੇ, ਮੰਨ ਲਓ 5 ਵਜੇ ਚਵਾਈ ਲਾ ਦਿੰਦੇ ਜੀ।
ਸਭ ਤੋਂ ਪਹਿਲਾਂ। ਹੂੰ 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 ਹੂੰ।
ਹਾਂਜੀ ਹਾਂਜੀ।
ਅੱਛਾ, ਠੀਕ ਹੈ। ਬਾਅਦ ਚ ਚਵਾਈ ਲਾਉਣੇ ਆ।
ਹਾਂ, ਬਾਅਦ ਚਵਾਈ ਲਾਉਣੇ ਜੀ ਆਪਾਂ।
ਠੀਕ ਹੈ। ਉਦੋਂ ਬਾਅਦ ਪਾ ਦਿੰਦੇ ਆ।
ਤੇ ਇਹ ਤੋਂ ਬਾਅਦ ਸ਼ਾਮ ਨੂੰ ਪੱਠੇ ਪਾਉਣੇ ਆਪਾਂ ਮੰਨ ਲਓ 3 ਵਜੇ ਜੀ।
3 ਵਜੇ।
ਹਾਂਜੀ।
ਬਸ ਉਦੋਂ ਬਾਅਦ ਨਹੀਂ?
ਇਹ ਤੋਂ ਬਾਅਦ ਨਹੀਂ।
ਅੱਛਾ, ਮੁੜ ਕੇ ਤੜਕੇ ਫੇਰ ਦੋ ਟਾਈਮ ਪੱਠੇ ਪਾਉਣੇ।
ਹਾਂਜੀ ਹਾਂਜੀ, ਦੋ ਟਾਈਮ ਪੱਠੇ ਪਾਉਣੇ। ਹਾਂਜੀ ਹਾਂਜੀ, ਦੋ ਟਾਈਮ।
ਨਹੀਂ, ਕਈ ਲੋਕ ਹੁਣ ਅਸੀਂ ਵੀ ਤਿੰਨ ਟਾਈਮ ਹੀ ਪਾਉਣੇ।
ਹਾਂਜੀ ਹਾਂਜੀ। ਪਰ ਗੱਲ ਉੱਥੇ ਆ ਗਈ ਨਾ ਜੀ, ਹੁਣ ਆਪਣੇ ਕੀ ਸਿਸਟਮ ਆ ਨਾ, ਆਪਣੇ ਹਜੇ ਉਹ ਪੁਰਾਣਾ ਸਮਾਂ ਨਿਕਲਿਆ ਨਹੀਂ ਬਾਹਰੋਂ ਜੀ।
ਹਾਂ। ਅੱਛਾ
ਮੰਨ ਲਓ ਆਪਣੇ ਪਸ਼ੂ ਨੂੰ ਰਜਾਉਣ ਤੇ ਰਜਾਉਣ ਤੇ ਮਤਲਬ ਉਹਦਾ ਢਿੱਡ ਪੇਟਲ ਕਰਨ ਤੇ ਹੋਇਆ ਪਿਆ ਜੀ।
ਅੱਛਾ ਅੱਛਾ।
ਹੁਣ ਆਪਣਾ ਕੀ, ਮੈਂ ਹੁਣ ਪੱਧਰੀ ਟੋਕੀ ਤੂੜੀ ਦੀ ਪਾਉਣੀ ਜੀ, ਤੇ ਆਪਣਾ ਆਹ ਬੱਠਲ ਜੀ ਵੱਡਾ ਇੱਕ, ਇਹ ਬਸ ਪੱਠਿਆਂ ਦਾ ਪਾਉਣਾ ਜੀ।
ਹੂੰ ਹੂੰ ਹੂੰ। ਅੱਛਾ, ਉਦੋਂ ਵੱਧ ਨਹੀਂ?
ਹਾਂ, ਦੁੱਧ ਦੇ ਅਕੋਰਡਿੰਗ ਆਪਾਂ ਫੀਡ ਦਿੰਦੇ, ਮੇਨ ਫੀਡ ਤੇ ਹੈ ਜੀ, ਫੀਡ ਨਾਲ ਦੁੱਧ ਦੇਣਾ ਜੀ।
ਅੱਛਾ, ਫੀਡ ਤੇ ਹੈ। ਫੀਡ ਤੇ ਤੇ ਪਾਣੀ ਤੇ।
ਹਾਂਜੀ, ਫੀਡ ਤੇ ਪਾਣੀ ਤੇ।
ਜੇ ਪਾਣੀ ਵੀ ਨਹੀਂ ਪ੍ਰੋਪਰ ਤੁਸੀਂ ਪਿਆ, ਫਿਰ ਵੀ ਨਹੀਂ ਦੁੱਧ ਦਿੰਦਾ, ਕਿਉਂਕਿ ਇਕੱਲੀ ਹਾਂ ਫੀਡ ਭਾਵੇਂ ਕਿੰਨੀ ਮਰਜ਼ੀ ਪਾਈ ਚੱਲੋ, ਸਭ ਪਾਣੀ ਸਭ ਤੋਂ ਜ਼ਰੂਰੀ ਹੈ, 70-80%।
ਹਾਂਜੀ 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 ਹਾਂਜੀ। ਮੇਰਾ ਪਾਣੀ ਸਭ ਤੋਂ ਜ਼ਰੂਰੀ ਹੈ ਜੀ। ਹਾਂਜੀ ਹਾਂਜੀ, ਹਾਂ, ਪਾਣੀ ਸਭ ਤੋਂ ਜ਼ਰੂਰੀ ਹੈ ਜੀ। ਹਾਂਜੀ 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 ਹਾਂਜੀ
ਪਤਾ ਕੀ ਗੱਲ ਜੀ, ਉਵੇਂ ਆਪਾਂ ਨੀਰਾ ਪਾਉਂਦੇ ਖਾਲੀਆਂ ਟਰੱਕ ਹੱਥ ਨੂੰ
ਹਾਂ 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 ਹਾਂ।
ਹਾਂਜੀ ਹਾਂਜੀ ਹਾਂ। ਮੇਰਾ ਹੁਣ ਕੀ ਚੱਕਰ ਨਹੀਂ, ਹੁਣ ਆਪਣੇ ਸਾਡੇ ਵੀ ਰਿਸ਼ਤੇਦਾਰ ਹੈਗੇ।
ਹੂੰ। ਹਰਾ ਤਾਂ ਸਿਹਤ ਵਾਸਤੇ ਜ਼ਰੂਰੀ ਹੈ ਤੇ ਜਿਹੜੀ ਫੀਡ ਆ ਉਹ ਦੁੱਧ ਵਾਸਤੇ ਜ਼ਰੂਰੀ ਹੈ।
ਹਾਂ ਹਾਂ ਹਾਂ। ਮੇਨ ਮੰਨ ਲਾ ਢਿੱਡ ਭਰਨ ਨਾਲ ਨਹੀਂ ਹੁੰਦਾ ਗਾ, ਮੇਨ ਖੁਰਾਕ ਨਾਲ ਹੈ।
ਠੀਕ ਹੈ। ਕਿਉਂਕਿ ਅਕਸਰ ਲੋਕ ਆ ਜਿਹੜੇ ਉਹ ਦੁੱਧ ਵਧਾਉਣ ਦੀ ਕੋਸ਼ਿਸ਼ ਵਿੱਚ ਵੇਖਦੇ ਰਹਿੰਦੇ ਨੈੱਟ ਤੇ ਵੀਡੀਓ, ਕੋਈ ਲੋਕਾਂ ਨੂੰ ਇੱਕ ਦੂਜੇ ਨੂੰ ਦੱਸਦੇ ਆਗੇ ਵੀ ਹਰੇਕ ਰਾਏ ਦੇ ਜਾਂਦਾ ਵੀ ਆਹ ਕਰ ਲਓ। ਆਪਾਂ ਤੁਹਾਨੂੰ ਫਾਰਮ ਦਾ ਜਿਹੜਾ ਬੰਦਾ ਆਹ ਤੁਹਾਨੂੰ ਸਾਰੀ ਦੱਸੂਗਾ ਵੀ ਕੀ ਸਿਸਟਮ ਆ, ਕਿਵੇਂ ਆਪਾਂ ਦੁੱਧ ਵਧਾ ਸਕਦੇ ਪਸ਼ੂਆਂ ਦਾ। ਹਾਂਜੀ, ਦੱਸੋ ਖੁਰਾਕ ਦੇ ਤੌਰ ਤੇ ਆਪਾਂ ਕਿਵੇਂ ਵਧਾ ਸਕਦੇ?
ਹਾਂਜੀ। ਖੁਰਾਕ ਤੇ ਜੀ ਮੇਨ ਤਾਂ ਪਤਾ ਹੀ ਹੈ ਨੇ ਜੀ, ਆਪਦੀ ਫੀਡ ਤਿਆਰ ਕਰਵਾਓ ਜੀ।
ਅੱਛਾ, ਮਤਲਬ ਕੀ ਕੀ ਸਿਸਟਮ ਹੋ ਸਕਦਾ ਇੱਕ ਮਤਲਬ ਦੁੱਧ ਦਿੰਦਾ ਪਸ਼ੂ, ਉਹਦੇ ਵਾਸਤੇ ਕਿਹੜੀ ਕਿਹੜੀ ਮੰਨ ਲਾ ਆਪਾਂ ਚੀਜ਼ਾਂ ਪਾ ਸਕਦੇ ਖੁਰਾਕ ਦੇ ਵਿੱਚ?
ਮੰਨ ਲਓ ਮੱਕੀ ਹੋ ਗਈ ਜੀ, ਕਣਕ ਹੋ ਗਈ ਜੀ, ਤੇ ਚੌਕਰ ਹੋ ਗਿਆ, ਸੋਆਬੀਨ ਹੋ ਗਈ ਜੀ, ਸਰੋਂ ਮਤਲਬ ਜੇ ਸਰੋਂ ਦੀ ਖਲ ਆ ਜੀ, ਵੜੇਵਿਆਂ ਦੀ ਖਲਾਂ ਮੰਨ ਲਓ ਦੋ ਤਾਂ ਹੋਣੀਆਂ ਹੀ ਚਾਹੀਦੀਆਂ ਘੱਟੋ ਘੱਟ।
ਹੂੰ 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 ਹੂੰ। ਅੱਛਾ
ਤੇ ਸਿਆਲ ਦੇ ਵਿੱਚ ਤਿੰਨ ਖਲਾਂ ਕਰ ਲਓ ਜੇ ਸੋਆਬੀਨ ਦੀ ਖਲ ਹੋ ਗਈ ਜੀ, ਤੇ ਗਰਮੀਆਂ ਦੇ ਵਿੱਚ ਜੌਂ ਹੋ ਗਏ ਜੀ।
ਅੱਛਾ। ਠੀਕ ਹੈ ਜੀ।
ਠੀਕ ਹੈ ਜੀ, ਮਤਲਬ ਫੀਡ ਦੇ ਵਿੱਚ।
ਹੂੰ।
ਤੇ ਆਪਣਾ ਇੱਕ ਹੋ ਗਿਆ ਛੋਲੇ ਹੋ ਗਏ ਜੀ, ਛੋਲੇ, ਤੇ ਇੱਕ ਹੋ ਗਈ ਆਪਣਾ ਮੂੰਗੀ ਚੂਰੀ ਹੋ ਗਈ ਜੀ।
ਠੀਕ ਹੈ।
ਹਾਂਜੀ, ਇਹ ਮੰਨ ਲਓ ਚੰਗੇ ਜਿਹੜੇ ਪ੍ਰੋਡਕਟ ਹੈਗੇ ਜੀ, ਇਹ ਆਪਾਂ ਪਵਾਈਦੇ ਆ ਫੀਡ ਦੇ ਵਿੱਚ।
ਠੀਕ ਹੈ, ਠੀਕ।
ਹਾਂਜੀ ਹਾਂਜੀ।
ਠੀਕ ਹੈ।
ਮੰਨ ਲਾ ਖੁਰਾਕ ਸਹੀ ਮਿਲੇ, ਖੁਰਾਕ ਹੁੰਦੀ ਹੈ ਮੇਨ ਆਪਣੀ ਜਿਹੜੀ ਆਪਾਂ ਬਣਵਾਉਣੀ।
ਤੇ ਇੱਕ ਨੰਬਰ ਆਪਣਾ ਵੀ ਦੱਸ ਦਿਓ, ਜੇ ਕਿਸੇ ਨੇ ਹੋਰ ਵੀ ਜਾਣਕਾਰੀ ਜਿਹੜੀ ਕਈ ਵਾਰੀ ਰਹਿ ਜਾਂਦੀ ਵੀਡੀਓ ਦੇ ਵਿੱਚ, ਤੁਸੀਂ ਲੈ ਸਕਦੇ ਹੋ ਬੇਫਿਕਰ ਹੋ ਕੇ, ਜਦੋਂ ਮਰਜ਼ੀ ਪਹੁੰਚ ਜਾਓ। ਪਿੰਡ ਸਾਹਿਬ ਚੰਦ ਤੇ ਭਲਾਈਆਂ ਦੇ ਕੋਲੇ ਆ, ਮੇਨ ਰੋਡ ਤੇ ਬਿਲਕੁਲ ਇਹ ਪਿੰਡ ਹੈ।
ਸੜਕ ਤੋਂ ਦੀਦਾ ਸ਼ੈੱਡ।
ਸੜਕ ਤੋਂ ਸ਼ੈੱਡ ਦੀਂਦਾ ਪੂਰਾ ਜਮਾਂ, ਤੇ ਬਹੁਤ ਸੋਹਣਾ ਸ਼ੈੱਡ ਆ, ਤੇ ਬਹੁਤ ਲੋਕ ਹੋਰ ਵੀ ਇੱਥੇ ਵੀਡੀਓ ਪਾ ਕੇ ਗਏ ਆ, ਬਹੁਤ ਚੰਗਾ ਲੱਗਿਆ ਉਹ ਤੋਂ ਮਿਸ ਬਾਈ ਦਾ। ਤੇ ਤੁਸੀਂ ਨੰਬਰ ਤੇ ਕਾਲ ਕਰ ਸਕਦੇ ਹੋ ਜ਼ਿਆਦਾ ਜਾਣਕਾਰੀ ਲੈਣ ਵਾਸਤੇ, ਇੱਥੇ ਆ ਵੀ ਸਕਦੇ ਹੋ। ਤੇ ਵੀਡੀਓ ਦੇਖਣ ਵਾਸਤੇ ਧੰਨਵਾਦ ਜੀ।